ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Gal Punjab di। Gal Punjab di ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਲੁਧਿਆਣਾ ਸ਼ਹਿਰ ਜੇਲ੍ਹ ਦੇ ਕੋਲ ਖੜੇ ਹੋਏ ਹਾਂ ਕਿ ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਪੰਜਾਬ ਦੇ ਵਿੱਚ ਪਾਣੀ ਦੀ ਕਈ ਪਿੰਡਾਂ ਨੂੰ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਅੱਜ ਅਸੀਂ ਤਾਜਪੁਰ ਰੋਡ ਜੇਲ੍ਹ ਦੇ ਕੋਲ ਖੜੇ ਹੋਏ ਹਾਂ ਕਿ ਜਿਹੜਾ ਕਿ ਦਰਿਆ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਸੀ। ਅੱਜ ਫੇਰ ਤੁਸੀਂ ਦੇਖੋਗੇ ਕਿਸੇ ਤਰੀਕੇ ਦੇ ਨਾਲ ਜਿਹੜਾ ਕਿ ਉਹ ਦਰਿਆ ਦੇ ਮੁੱਦੇ ਦੇ ਉੱਤੇ ਗੱਲ ਕਰਨ ਜਾ ਰਹੇ ਹਾਂ। ਸਾਡੇ ਨਾਲ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਦੇ ਸੇਵਾਦਾਰ ਬਾਬਾ ਹਰਦੇਵ ਸਿੰਘ ਜੀ ਤੇ ਇੱਥੋਂ ਦੇ ਸਰਪੰਚ ਬਲਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਾਂਗੇ। ਬਲਵਿੰਦਰ ਸਿੰਘ ਵਿਰਕ ਤੇ ਨਾਲ ਹੋਰ ਸੇਵਾਦਾਰ ਵੀ ਸਾਡੇ ਨਾਲ ਜੁੜੇ ਹੋਏ ਨੇ, ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਾਂਗੇ ਕਿ ਇਹ ਦਰਿਆ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਤੇ ਕਿੱਦਾਂ ਦੇਖਦੇ ਨੇ, ਕਿਉਂਕਿ ਪਿਛਲੀ ਵਾਰ ਦਾ ਮਾਹੌਲ ਤੁਸੀਂ ਦੇਖਿਆ ਸੀਗਾ ਇਸ ਏਰੀਆ ਦੇ ਵਿੱਚ ਕਿ ਭਾਰੀ ਮੀਂਹ ਦੇ ਨਾਲ ਤੇ ਦਰਿਆ ਦੇ ਪਾਣੀ ਨੇ ਭਾਰੀ ਮਾਰ ਕੀਤੀ ਸੀ ਇਸ ਏਰੀਏ ਨੂੰ ਤੇ ਕਾਫੀ ਸਾਰੀਆਂ ਲੜਾਈਆਂ ਵੀ ਹੋਈਆਂ ਸੀਗੀਆਂ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਰ ਉਹੀ ਦਰਿਆ ਤੇ ਉਹੀ ਕਾਫੀ ਸਾਰੇ ਪਿੰਡਾਂ ਨੂੰ ਮਾਰ ਪੈਂਦੀ ਹੋਈ ਹੈ ਤੇ ਪਰ ਜਿਹੜੇ ਕਿ ਲਾਗੇ ਲਾਗੇ ਤਾਜਪੁਰ ਦੇ ਪਿੰਡ ਆ, ਭੂਖੜੀ ਪਿੰਡ ਆ, ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਕਿਸੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਪੈ ਰਹੀ। ਆਓ ਬਾਬਾ ਜੀ ਨਾਲ, ਹਰਦੇਵ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਕਿੱਦਾਂ ਦੇਖਦੇ ਹੋ ਕਿ ਤੁਸੀਂ ਦੇਖਿਆ ਹੋਣਾ, ਪਤਾ ਨਹੀਂ ਤੁਸੀਂ ਬੀਤੇ ਦਿਨ ਇੱਥੇ ਹੈਗੇ ਸੀ ਕਿ ਨਹੀਂ ਪਿਛਲੀ ਵਾਰ, ਕਿ ਬੜਾ ਹੀ ਮਾੜੇ ਹਾਲਾਤ ਹੋ ਗਏ ਸੀ ਇੱਥੋਂ ਦੇ ਲੋਕਾਂ ਨੂੰ, ਟਰੈਕਟਰਾਂ ਦੇ ਉੱਤੇ ਰਾਸ਼ਨ ਦਿੱਤਾ ਜਾ ਰਿਹਾ ਸੀ ਤੇ ਅੱਜ ਬਾਬਾ ਜੀ ਦੀ ਕਿਰਪਾ ਦੇ ਸਦਕਾ ਬਹੁਤ ਵਧੀਆ ਕੰਮ ਹੋਇਆ, ਤੇ ਕਿੱਦਾਂ ਦੇਖਦੇ ਹੋ?
ਆਹ ਤੁਸੀਂ ਦੇਖ ਰਹੇ ਆ ਜੀ, ਇੱਧਰ ਨੂੰ ਕੈਮਰਾ ਕਰੋ ਤੇ ਆਹ ਦੇਖੋ ਕਿੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਜੀ।
ਜੀ।
ਤੇ ਇਹੀ ਜੋ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਬੁੱਢੇ ਦਰਿਆ ਦੀ ਸੇਵਾ ਸੰਭਾਲੀ ਹੋਈ ਆ। ਬਾਬਾ ਜੀ ਨੇ ਪਹਿਲਾਂ ਇਹ ਦਰਿਆ ਦੀਆਂ ਥੱਲੋਂ ਤਲੇ ਨੂੰ ਸਾਫ਼ ਕਰਕੇ ਤੇ ਗਾਰ ਸਾਰੀ ਕੱਢ ਕੇ ਪਰੜੀਆਂ ਬਣਾਈਆਂ ਜੀ। ਤੇ ਅੱਗੇ ਜਾ ਕੇ ਜੀ ਤੁਸੀਂ ਨੈਸ਼ਨਲ ਹਾਈਵੇ ਥੱਲੇ ਜਿਹੜਾ ਪੁਲ ਸੀਗਾ, ਉੱਥੋਂ 100 ਟਿੱਪਰ ਬਾਬਾ ਜੀ ਨੇ ਕੰਕਰੀਟ ਦਾ ਆਪ ਕੱਢਿਆ ਜੀ। ਹੁਣ ਜੀ ਗਊ ਘਾਟ ਤੋਂ ਅੱਗੇ ਵੀ ਜਾ ਕੇ ਅੱਗੇ ਮਹੱਲੇ ਆ ਜਿਹੜੇ, ਉੱਥੋਂ ਤਾਈਂ ਮਸ਼ੀਨਾਂ ਪਹੁੰਚ ਗਈਆਂ ਸਾਡੀਆਂ ਸੁੰਦਰ ਨਗਰ ਤੋਂ ਅੱਗੇ ਵੀ ਮਸ਼ੀਨ ਚਲੀ ਗਈ ਦਰਿਆ ਨੂੰ ਸਾਫ਼ ਕਰਦੇ ਕਰਦੇ, ਕਿਉਂਕਿ ਦਰਿਆ ਦੀ ਸਫਾਈ ਹੋ ਗਈ ਆ ਜੀ।
ਜੀ।
ਉਹਦਾ ਕਾਰਨ ਵੀ ਇਹ ਪਾਣੀ ਨਹੀਂ ਚੜ੍ਹਿਆ ਜੀ। ਅੱਗੇ ਤੁਸੀਂ ਦੇਖਦੇ ਸੀਗੇ ਇੰਨਾ ਮੀਂਹ ਆਉਂਦਾ ਸੀ, ਇਦੋਂ ਵੀ ਮੀਂਹ ਘੱਟ ਆਏ ਸੀਗੇ ਤੇ ਉਹ ਗੁਰੂ ਰਾਮਦਾਸ ਦੇ ਨਗਰ ਦੇ ਵਿੱਚ, MS ਨਗਰ ਦੇ ਵਿੱਚ, ਭਾਮੀਆਂ ਦੇ ਸਾਰੇ ਮਹੱਲਿਆਂ ਦੇ ਵਿੱਚ ਪਾਣੀ ਪਾਣੀ ਹੋ ਗਿਆ ਸੀਗਾ ਜੀ।
ਜੀ ਜੀ।
ਤੇ ਹੁਣ ਤੁਸੀਂ ਦੇਖੋ ਆਹ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਜੀ।
ਜੀ।
ਤੇ ਕੋਈ ਮਹਿਸੂਸ ਹੀ ਨਹੀਂ ਹੋ ਰਿਹਾ ਜੀ ਪਾਣੀ ਦਾ।
ਜੀ ਬਾਬਾ ਜੀ, ਤੁਸੀਂ ਦੇਖਿਆ ਹੋਣਾ ਬੀਤੇ ਦਿਨ ਕਈ ਲੋਕਾਂ ਨੇ ਨਾ ਵਿਰੋਧ ਵੀ ਕੀਤਾ ਸੀ ਵੀ ਬਾਬਾ ਜੀ ਨੂੰ ਇੱਥੋਂ ਉਠਾ ਦਿੱਤਾ ਜਾਵੇ, ਪਰ ਤੁਸੀਂ ਅੱਜ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਲਈ? ਇੱਕ ਮੇਰੇ ਹਿਸਾਬ ਨਾਲ ਉਹਨਾਂ ਦੇ ਮੂੰਹ ਤੇ ਚਪੇੜ ਹੋਊਗੀ, ਕਿਉਂਕਿ ਪਿਛਲੀ ਵਾਰ ਪਾਣੀ ਦੇ ਵਿੱਚ ਲੋਕੀ ਲਪੇਟੇ ਗਏ ਸੀ ਤੇ ਅੱਜ ਪਾਣੀ ਤੋਂ ਆਜ਼ਾਦ ਨੇ। ਇਹ ਪਾਣੀ ਨੇ ਕਿਸੇ ਘਰ ਦਾ ਨੁਕਸਾਨ ਨਹੀਂ ਕੀਤਾ, ਹਨਾ ਜੀ?
ਦੇਖੋ ਜੀ, ਉਹ ਤਾਂ ਉਹਨਾਂ ਦੀ ਸੋਚ ਹੈ, ਜਿਹੇ ਜਿਹੀ ਬੰਦੇ ਦੀ ਸੋਚ ਹੁੰਦੀ ਉਹੋ ਜਿਹੀ ਗੱਲ ਕਰਦਾ। ਅਸੀਂ ਤਾਂ ਚਲੋ ਉਹਨਾਂ ਨੂੰ ਵੀ ਕਿਹਾ ਵੀ ਆਓ ਤੁਸੀਂ, ਆਪਾਂ ਸਾਫ਼ ਕਰੀਏ ਸਾਰਾ, ਦੇਖੋ ਤੁਸੀਂ। ਹੁਣ ਉਹ ਆਪ ਹੀ ਕਹਿੰਦੇ ਆ ਜੀ ਬਹੁਤ ਠੀਕ ਹੋ ਗਿਆ, ਬਾਬਾ ਜੀ ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਸਾਰੇ ਆ ਮਹੱਲਾ ਖੜਾ ਜੀ, ਸਾਰਾ ਸਰਪੰਚ ਸਾਹਿਬ ਖੜੇ ਆ, ਆ ਮੈਂਬਰ ਸਾਹਿਬ ਖੜੇ ਆ ਜੀ ਸਾਰੇ, ਤੇ ਸਾਰੇ ਇੱਥੇ ਆ ਕੇ ਦੇਖਦੇ ਆ ਰੋਜ਼ ਜੀ। ਸੁਬਾਹ ਆਉਂਦੇ ਆ ਇੱਥੇ ਜੀ, ਸ਼ਾਮ ਨੂੰ ਆਉਂਦੇ ਆ, ਦੁਪਹਿਰੇ ਆਉਂਦੇ ਆ, ਦੇਖਦੇ ਆ, ਬਹੁਤ ਸੁੰਦਰ ਲੱਗ ਰਿਹਾ ਜੀ ਕਹਿੰਦੇ।
ਜੀ ਬਾਬਾ ਜੀ, ਕਿੱਦਾਂ ਦੀ ਮਤਲਬ ਕਿ ਬਾਈ ਚਾਂਸ ਰੱਬ ਨਾ ਕਰੇ ਜੇ ਪਾਣੀ ਤੇਜ਼ ਹੁੰਦਾ ਵਾ, ਤੁਹਾਨੂੰ ਕੀ ਲੱਗਦਾ ਵਾ ਵੀ ਇਹ ਆਸ-ਪਾਸ ਦੇ ਇਲਾਕੇ ਨੂੰ ਮਾਰ ਕਰੂਗਾ ਜੀ?
ਨਹੀਂ ਜੀ, ਇਹ ਬਿਲਕੁਲ ਨਹੀਂ ਮਾਰ ਕਰੂਗਾ। ਦੇਖੋ ਤੁਸੀਂ ਹੁਣ 8-9 ਫੁੱਟ ਹਜੇ ਪਰੜੀਆਂ ਤੋਂ ਪਾਣੀ ਨੀਵਾਂ ਥੱਲੇ ਜੀ ਇਹ।
ਜੀ ਜੀ।
ਤੇ ਇਹ ਪਾਣੀ ਨੂੰ ਅੱਗੇ ਰਸਤਾ ਮਿਲ ਗਿਆ ਜੀ ਹੁਣ ਜਾਣ ਲਈ।
ਜੀ, ਤੇ ਬਾਬਾ ਜੀ, ਕੀ ਕੋਈ ਅੱਗੇ ਦੀ ਕੋਈ ਤਿਆਰੀ ਵਗੈਰਾ ਹੈ, ਮਤਲਬ ਕਿ ਜੇ ਬਾਈ ਚਾਂਸ ਨੁਕਸਾਨ ਹੁੰਦਾ ਜਾਂ ਕੋਈ ਕਿੱਦਾਂ ਦੀ ਤਿਆਰੀ ਹੈ ਤੁਹਾਡੀ?
ਦੇਖੋ ਜੀ, ਅਸੀਂ ਇੱਥੇ ਬਾਬਾ ਜੀ ਵੱਲੋਂ 24 ਘੰਟੇ ਸਾਡੇ ਇੱਥੇ ਸੇਵਾਦਾਰ ਰਹਿੰਦੇ ਆ ਜੀ ਅਸੀਂ ਸਾਰੇ, ਤੇ ਆ ਕੈਮਰੇ ਲੱਗੇ ਹੋਏ, ਸਾਰਾ ਅਸੀਂ ਦੇਖ ਰਹੇ ਹਾਂ, ਮਿੰਟ ਮਿੰਟ ਦੀ ਖਬਰ ਦੇਖ ਰਹੇ ਹਾਂ ਜੀ ਸਾਰੀ।
ਜੀ।
ਤੇ ਅਸੀਂ ਇੱਥੇ ਹਾਜ਼ਰ ਹਾਂ ਵੀ ਜੇ ਵੀ ਕੋਈ ਆਫਤ ਆਉਂਦੀ ਤੇ ਅਸੀਂ ਹਾਜ਼ਰ ਹਾਂ ਜੀ ਇੱਥੇ। ਅੱਗੇ ਪਰਮਾਤਮਾ ਦੇ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਹੈ ਜੀ, ਜੋ ਉਹਦਾ ਹੁਕਮ ਉਹ ਹੋਣਾ ਜੀ।
ਜੀ ਜੀ। ਤੇ ਬਾਬਾ ਜੀ, ਵੈਸੇ ਇਹਦੀ ਡੂੰਘਾਈ ਜਿਹੜੀ ਦਰਿਆ ਦੀ ਹੋਊਗੀ ਕਿੰਨੀ ਕੁ ਲਗਭਗ ਸਮਥਿੰਗ ਹੋਊਗੀ ਜੀ ਇਹਦੀ?
ਇੱਥੋਂ ਜੀ ਡੂੰਘਾਈ ਕਾਫੀ ਹੋਊਗੀ, 20 ਫੁੱਟ ਲਗਭਗ 25 ਫੁੱਟ ਡੂੰਘਾਈ ਹੋਊਗੀ ਜੀ ਇੱਥੋਂ।
ਨੀਚੇ ਨੂੰ, ਹੈ ਨਾ ਜੀ?
ਹਾਂਜੀ ਹਾਂਜੀ।
ਮਤਲਬ ਕਿ ਲੱਗਦਾ ਨਹੀਂ ਹੈਗਾ ਵੀ ਵਾਕਈ ਵੀ ਪਾਣੀ ਤੇਜ਼ ਵੀ ਆਵੇ ਤਾਂ ਵੀ ਇੱਥੋਂ ਲਾਗੇ ਦੇ ਇਲਾਕਿਆਂ ਨੂੰ ਮਾਰ ਕਰੂਗਾ, ਹੈ ਨਾ ਜੀ?
ਨਹੀਂ, ਕੋਈ ਮਾਰ ਨਹੀਂ ਕਰੂਗਾ ਜੀ, ਇਹ ਬਿਲਕੁਲ ਮਾਰ ਨਹੀਂ ਕਰੂਗਾ। ਦੇਖੋ ਤੁਸੀਂ, ਤੁਸੀਂ ਵੀ ਦੇਖ ਸਕਦੇ ਹੋ ਕਿੰਨਾ ਹੁਣ ਪਾਣੀ ਆ ਰਿਹਾ ਵਾ ਜੀ।
ਜੀ ਜੀ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰੋਗੇ ਕਿਤੇ ਨਾ ਕਿਤੇ, ਕਿਉਂਕਿ ਕਾਫੀ ਲੋਕ ਦੁਖੀ ਵੀ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਮਾਰ ਪਈ ਹੋਈ ਆ ਪਿੰਡਾਂ ਨੂੰ ਪਾਣੀ ਦੀ, ਉਹਨਾਂ ਨੂੰ ਪਰਮਾਤਮਾ ਦੇ ਅੱਗੇ ਕੀ ਅਰਦਾਸ ਕਰਦੇ ਹੋ ਉਹਨਾਂ ਦੇ ਵਾਸਤੇ?
ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ ਬਈ ਉਹਨਾਂ 'ਤੇ ਕਿਰਪਾ ਕਰੇ ਜੀ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਜੀ ਉਹਨਾਂ ਦਾ ਘਰਾਂ ਦੇ, ਤੁਸੀਂ ਦੇਖ ਰਹੇ ਆ। ਤੇ ਬਾਬਾ ਜੀ ਉਸ ਦਿਨ ਤੋਂ ਉੱਥੇ ਦਰਿਆ ਦੇ ਬਿਆਸ ਦੇ ਉੱਤੇ ਹੀ ਆ ਜੀ। ਬਾਬਾ ਜੀ ਨੇ ਇੰਗਲੈਂਡ ਨੂੰ ਜਾਣਾ ਸੀ, ਉਹ ਦੌਰਾ ਕੈਂਸਲ ਕਰਕੇ ਬਾਬਾ ਜੀ ਉੱਥੇ ਦਰਿਆ 'ਤੇ ਹੀ ਡੇਲੀ ਹੁੰਦੇ ਆ। ਹੁਣ ਬਾਬਾ ਜੀ ਸਾਨੂੰ ਇਹ ਹਦਾਇਤਾਂ ਵੀ ਤੁਸੀਂ ਇੱਥੇ ਸੰਭਾਲੋ, ਤੇ ਅਸੀਂ ਉੱਥੇ ਸਾਰਾ ਦਿਨ ਬਾਬਾ ਜੀ ਰਾਤ ਨੂੰ ਵੀ ਬਾਬਾ ਜੀ ਦੇ ਸੇਵਾਦਾਰ ਸਾਰੇ ਉੱਥੇ ਦੇਖ ਰਹੇ ਆ ਜੀ।
ਜੀ
ਤੁਸੀਂ ਵੀ ਕੈਮਰਿਆਂ 'ਤੇ ਦੇਖਦੇ ਹੋਵੋਗੇ ਜੀ।
ਜੀ ਜੀ।
ਤੇ ਬਾਬਾ ਜੀ ਦੇ ਨਾਲ ਸਾਰੀ ਟੀਮ ਜੀ ਉੱਥੇ ਬਿਆਸ ਦਰਿਆ 'ਤੇ, ਸਤਲੁਜ ਤੇ, ਸੁਲਤਾਨਪੁਰ ਲੋਧੀ ਉੱਥੇ ਹੀ ਹੁੰਦੇ ਜੀ ਡੇਲੀ ਹੁਣ।
ਜੀ, ਧੰਨਵਾਦ। ਲਾਈਵ ਤਸਵੀਰਾਂ ਦੇ ਵਿੱਚ ਜਿਹੜੇ ਕਿ ਬਿੰਦਰ ਸਿੰਘ ਵਿਰਕ ਜੀ ਸਰਪੰਚ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹ ਵੀ ਹਰ ਟਾਈਮ ਜਿਹੜਾ ਕਿ ਇਸ ਦਰਿਆ ਦੇ ਉੱਤੇ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਕਿੱਦਾਂ ਦੇਖਦੇ ਹੋ ਕਿ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਪਿੰਡ ਜਿਹੜਾ ਕਿ ਪਾਣੀ ਦੀ ਲਪੇਟ ਦੇ ਵਿੱਚ ਆਏ ਹੋਏ ਨੇ, ਵੀ ਤੁਹਾਡਾ ਏਰੀਆ ਅੱਜ ਕਿਤੇ ਨਾ ਕਿਤੇ ਸੇਫ ਨਜ਼ਰ ਆਉਂਦਾ ਹੋਇਆ ਨਜ਼ਰ ਆ ਰਿਹਾ ਵਾ, ਕਿਉਂਕਿ ਬੀਤੇ ਦਿਨ ਤੁਸੀਂ ਦੇਖਿਆ ਹੋਣਾ ਤੁਹਾਡੇ ਏਰੀਆ ਦੇ ਵਿੱਚ ਜਦੋਂ ਪਿਛਲੀ ਵਾਰ ਪਾਣੀ ਆਇਆ ਸੀ ਇੱਥੇ ਕਾਫੀ ਸਾਰੀਆਂ ਲੜਾਈਆਂ ਹੋਈਆਂ ਸੀ, ਕਾਫੀ ਸਾਰੇ ਲੋਕਾਂ ਦੇ ਉੱਤੇ ਪਰਚੇ ਵੀ ਹੋ ਗਏ ਸੀ, ਹੈ ਨਾ?
ਹੂੰ ਹੂੰ ਹੂੰ
ਤੇ ਇਸ ਵਾਰ ਕਿੱਦਾਂ ਦੇਖਦੇ ਹੋ ਇਹ ਚੀਜ਼ਾਂ ਨੂੰ?
ਬਿਲਕੁਲ। ਇਸ ਵਾਰ ਨਾ ਅਸੀਂ ਤਾਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਵੀ ਦਰਿਆ ਦੀ ਪ੍ਰੋਪਰ ਸਫਾਈ ਹੋ ਗਈ ਆ ਅਤੇ ਹੁਣ ਵੀ ਪਾਣੀ ਦੇਖੋ ਜਾ ਰਿਹਾ ਅਤੇ ਛੇਤੀ ਕਰਕੇ ਬਾਹਰ ਨਹੀਂ ਆਉਂਦਾ।
ਜੀ।
ਜੇ ਬਾਹਲਾ ਕਿਤੇ ਆ ਵੀ ਗਿਆ ਤਾਂ ਜਿਹੜੇ ਨਾਲ ਇੱਥੇ ਪਿੰਡਾਂ ਵਾਲਿਆਂ ਨੂੰ ਅਪੀਲ ਕਰਦੇ ਹਾਂ, ਬਾਬਾ ਜੀ ਦੀ ਸਾਰੀ ਮਸ਼ੀਨਰੀ ਇੱਥੇ ਖੜ੍ਹੀ ਆ, JCB, tractor, ਅਤੇ ਬਾਬਾ ਜੀ ਨੇ ਕਿਹਾ ਜੇ ਲੱਗੇ ਤੁਹਾਨੂੰ ਕਿਤੋਂ ਕੋਈ ਦਿੱਕਤ ਆ ਰਹੀ ਆ ਤਾਂ ਉਸੇ ਵੇਲੇ ਮੈਸੇਜ ਲਾ ਦਿਓ, ਇੱਥੋਂ ਟਰਾਲੀਆਂ, ਟਰੈਕਟਰ, JCB ਨੇ, ਅਤੇ ਜੇ ਬਾਹਲਾ ਲੱਗਿਆ ਵੀ ਕਿਤੇ ਟੁੱਟਣ ਲੱਗਿਆ ਤਾਂ ਉਹਦੇ ਵਿੱਚ ਨਾਲ ਦੀ ਨਾਲ ਉੱਥੇ ਸੇਵਾ ਕਰਕੇ ਅਤੇ ਉਹਨੂੰ ਸਹੀ ਕੀਤਾ ਜਾਊਗਾ।
ਹੂੰ ਜੀ। ਹੂੰ
ਅਤੇ ਉਸ ਤੋਂ ਬਾਅਦ 'ਚ ਹੁਣ ਤਾਂ ਸਾਰੇ ਆ ਨਗਰ ਵਾਲੇ ਨਾਲ ਨਾਲ ਗੁਆਂਢੀ ਨੇ ਜਿਹਨਾਂ ਦੇ ਬਿਲਕੁਲ ਦਰਿਆ 'ਤੇ ਘਰ ਨੇ, ਅਤੇ ਪਿਛਲੀ ਵਾਰ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ, ਆਹੀ ਜਿਵੇਂ ਮੀਂਹ ਆ 23 ਵਾਲਾ, ਪਰ ਹੁਣ ਕਿਸੇ ਨੂੰ ਕੋਈ ਡਰ ਨਹੀਂ ਹੈਗਾ ਫਿਲਹਾਲ ਅਜੇ ਵੀ ਆ ਰਿਹਾ ਵੀ ਪਾਣੀ ਬਾਹਰ ਨਹੀਂ ਆਉਂਦਾ, ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ, ਕਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਵਾਕਈ ਜਿਹੜੇ ਕਿ ਬੰਨ ਵੀ ਕਾਫੀ ਮਜ਼ਬੂਤ ਲੱਗਦੇ ਹੋਏ ਨਜ਼ਰ ਆ ਰਹੇ ਆ, ਵੀ ਲੱਗਦਾ ਤੇ ਨਹੀਂ ਇਸ ਵਾਰ ਵੀ ਕਿਸੇ ਏਰੀਏ ਨੂੰ ਨੁਕਸਾਨ ਜਾਂ?
ਨਹੀਂ, ਬਿਲਕੁਲ ਨਹੀਂ ਹੋਏਗਾ। ਜੇ ਕਿਤੇ ਫਿਰ ਵੀ ਬਹੁਤ ਜ਼ਿਆਦਾ ਹੀ ਹੋ ਜਾਵੇ ਤੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ, ਤੁਹਾਨੂੰ ਲੱਗੇ ਵੀ ਆਪਣੇ ਇੱਥੇ ਨੇੜੇ ਤੇੜੇ ਕੋਈ ਟੁੱਟਣ ਲੱਗਾ ਵਾ ਤੇ ਇੱਥੇ ਆ ਕੇ ਦੱਸ ਦੇਣ, ਤੇ ਸਾਰੀ ਮਸ਼ੀਨਰੀ ਖੜੀ, ਉਸੇ ਵੇਲੇ ਜਾ ਕੇ ਉਹਨੂੰ ਬੰਨ੍ਹ ਦਿੱਤਾ ਜਾਊਗਾ, ਪਾਣੀ ਬਾਹਰ ਨਹੀਂ ਆਉਂਦਾ।
ਜੀ, ਧੰਨਵਾਦ। ਜਿਹੜਾ ਕਿ ਤੁਸੀਂ ਇੱਕ ਵਾਰੀ TTS ਵੀ ਇੱਥੋਂ ਚੈੱਕ ਕੀਤਾ ਜਾ ਰਿਹਾ, ਕਿਉਂਕਿ ਪਾਣੀ ਸਾਫ਼ ਆ ਰਿਹਾ ਵਾ ਤੇ ਪਾਣੀ ਦੇ ਵਿੱਚ ਉਹ ਵੀ ਚੈੱਕ ਕੀਤਾ ਜਾਊਗਾ। ਨਾਲ ਦੇ ਨਾਲ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਊਂਗਾ ਕਿ ਜਿਹੜਾ ਕਿ ਇੱਥੇ ਬਾਬਾ ਜੀ ਦੇ ਸੇਵਾਦਾਰ ਆ, ਜਿਹੜੇ ਕਿ ਲਗਾਤਾਰ ਸੇਵਾ ਦੇ ਵਿੱਚ ਟਰੈਕਟਰ, ਟਰਾਲੀਆਂ ਤੇ ਜੇਸੀਬੀਆਂ ਮਸ਼ੀਨਾਂ ਇੱਥੇ ਤਿਆਰ 24 ਘੰਟੇ ਤਿਆਰ ਰਹਿਣਗੀਆਂ, ਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆਊਗੀ ਤੇ ਬਾਬਾ ਜੀ ਦੇ ਸੇਵਾਦਾਰਾਂ ਨੂੰ ਫੋਨ ਕਰਨਾ। ਹਰਦੇਵ ਸਿੰਘ ਬਾਬਾ ਜੀ ਇੱਥੇ ਬੈਠੇ ਹੋਏ ਨੇ ਹਰ ਟਾਈਮ ਲੋਕਾਂ ਦੀ ਸੇਵਾ ਦੇ ਵਿੱਚ। ਟਰਾਲੀਆਂ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਦੇ ਨਾਲ ਭਰ ਕੇ ਰੱਖੀਆਂ ਹੋਈਆਂ ਹੈ, ਤੇ ਜੇ ਕੋਈ ਨੁਕਸਾਨ ਹੁੰਦਾ ਹੋਇਆ ਲੱਗਦਾ ਹੋਇਆ ਤੇ ਬਾਬਾ ਜੀ ਨੂੰ ਫੋਨ ਕਰੋਗੇ ਤੇ ਸੇਵਾਦਾਰ ਉਸੇ ਟਾਈਮ ਜਿਹੜੇ ਕਿ ਆਪਣੇ ਵਹੀਕਲ ਲੈ ਕੇ, ਜਿਹੜੇ ਕਿ ਸਾਰਾ ਸਮਾਨ ਲੈ ਕੇ ਉਸ ਜਗ੍ਹਾ ਦੇ ਉੱਤੇ ਪਹੁੰਚ ਜਾਣਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਤੁਹਾਡੀ ਵੀਡੀਓ ਬਹੁਤ ਜ਼ਿਆਦਾ ਕੰਮ ਆਵੇਗੀ।